ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਵਾਰੀ ਹੈ Beleon niklde sher ਪੁਸਤਕ ਦੇ ਅਧਿਆਇ 20 ਦੀ। ਅਧਿਆਇ 20 ਆਪਾਂ ਤੁਹਾਡੇ ਨਾਲ ਕੱਲ੍ਹ ਸ਼ੁਰੂ ਕੀਤਾ ਸੀ, ਉਸ ਦਾ ਕੁਝ ਭਾਗ ਅਜੇ ਬਾਕੀ ਹੈ। ਰਹਿੰਦਾ ਭਾਗ ਤੁਹਾਡੇ ਅੱਗੇ ਪੇਸ਼ ਕਰਨ ਜਾ ਰਹੇ ਹਾਂ। ਸ਼ੁਰੂ ਕਰਦੇ ਹਾਂ ਜੀ। ਪਰ ਅਫਗਾਨ ਲਸ਼ਕਰ ਤਾਂ ਮਾਨੋ ਆਪਣੇ ਆਪ ਨੂੰ ਭੱਠ ਵਿੱਚ ਪਿਆ ਹੋਇਆ ਮਹਿਸੂਸ ਕਰ ਰਿਹਾ ਸੀ। ਪਾਣੀ ਤਾਂ ਕੀ ਨਸੀਬ ਹੋਣਾ ਸੀ, ਸਗੋਂ ਸਿੰਘਾਂ ਦੀਆਂ ਭਗੌਤੀਆਂ ਧੁੱਪ ਤੇ ਤੇਹ ਦੇ ਸਤਾਏ ਹੋਏ ਪਠਾਣਾਂ ਦੀ ਰਤ ਵੱਖਰੀ ਚੂਸ ਰਹੀਆਂ ਸਨ। ਸ਼ਾਹ ਨੂੰ ਪਾਣੀ ਪੀਂਦਾ ਦੇਖ ਫੌਜਦਾਰਾਂ ਨੂੰ ਵੀ ਹੌਸਲਾ ਜਿਹਾ ਹੋ ਗਿਆ ਤੇ ਉਹਨਾਂ ਨੇ ਸੈਨਾ ਨੂੰ ਪਾਣੀ ਪੀਣ ਦਾ ਇਸ਼ਾਰਾ ਕਰ ਦਿੱਤਾ। ਜਿਨ੍ਹਾਂ ਘੋੜਸਵਾਰਾਂ ਕੋਲ ਥੋੜ੍ਹਾ ਬਹੁਤ ਪਾਣੀ ਬਚਿਆ ਹੋਇਆ ਸੀ, ਉਹਨਾਂ ਤਾਂ ਉਹ ਪੀਤਾ ਤੇ ਬਾਕੀ ਵੱਡੀ ਫੌਜ ਅਫਗਾਨਾਂ ਦੇ ਪਾਣੀ ਵਾਲੇ ਸਰੋਤਾਂ ਕੋਲ ਇਕੱਠੀ ਹੋ ਗਈ। ਇਸ ਨਾਲ ਸਿੰਘਾਂ ਨੂੰ ਸਮਾਂ ਮਿਲ ਗਿਆ ਤੇ ਉਹਨਾਂ ਬਚੀ ਵਹੀਰ ਨੂੰ ਆਪਣੇ ਘੇਰੇ ਵਿੱਚ ਇਕੱਤਰ ਕਰ ਲਿਆ ਤੇ ਅੱਗੇ ਨੂੰ ਚਾਲਾ ਪਾ ਦਿੱਤਾ। ਮਿਸਲਾਂ ਦੇ ਸਾਰੇ ਸੂਰਮੇ ਸਿੰਘਾਂ ਨੇ ਵਹੀਰ ਨੂੰ ਇਸ ਤਰ੍ਹਾਂ ਆਪਣੀ ਓਟ ਵਿੱਚ ਲੈ ਲਿਆ, ਜਿਵੇਂ ਕੋਈ ਬੱਤਖ ਜਾਂ ਕੁੱਕੜੀ ਸਿਰ ਤੇ ਉੱਡਦੀਆਂ ਫਿਰਦੀਆਂ ਇੱਲਾਂ ਨੂੰ ਦੇਖ ਕੇ ਆਪਣੇ ਚੂਚਿਆਂ ਨੂੰ ਖੰਭਾਂ ਹੇਠ ਲੈਂਦੀ ਹੈ। ਅਫਗਾਨ ਫੌਜ ਕਿਤੇ ਥੋੜ੍ਹੀ ਸੀ, ਪਾਣੀ ਪੀਂਦਿਆਂ ਨੂੰ ਵੀ ਸਮਾਂ ਲੱਗ ਗਿਆ। ਪਰ ਜਦ ਹੀ ਸ਼ਾਹ ਨੇ ਫੌਜ ਦੇ ਅਵੇਸਲੇ ਹੋਣ ਦਾ ਮੌਕਾ ਤਾੜ ਕੇ ਅੱਗੇ ਵਧ ਗਏ ਸਿੱਖ ਜੱਥੇ ਨੂੰ ਦੇਖਿਆ ਤਾਂ ਉਹ ਹਾਥੀ ਉੱਤੇ ਹੀ ਚੀਕਿਆ, "ਔ ਨਿਕਲ ਗਏ ਅਗਲੇ, ਤੁਸੀਂ ਇੱਥੇ ਪਾਣੀ ਪੀਂਦੇ ਹੀ ਰਹਿ ਗਏ।" ਪਰ ਕਸੂਰ ਅਫਗਾਨ ਫੌਜ ਦਾ ਵੀ ਨਹੀਂ ਸੀ। ਸਵੇਰ ਤੋਂ ਉਹ ਤਿਹਾਏ ਲੜ ਰਹੇ ਸਨ, ਕਿਸੇ ਨੂੰ ਕਿਤੇ ਵੀ ਪਾਣੀ ਨਹੀਂ ਮਿਲਿਆ। ਨਾਲ ਹੀ ਜੈਸਾ ਜੰਗ ਦਾ ਰੁੱਖ ਸੀ, ਪਾਣੀ ਪੀਣ ਜਾਂ ਲੱਭਣ ਦੀ ਵਿਹਲ ਵੀ ਕਿੱਥੇ ਸੀ। ਰਾਹ ਵਿੱਚ ਜੇ ਕੋਈ ਇੱਕ ਦੋ ਖੂਹ ਆਏ ਵੀ ਹੋਣ ਤਾਂ ਤਾਂ ਵੀ 3 ਲੱਖ ਦੇ ਲਗਭਗ ਫੌਜ ਦੀ ਤੇਹ ਮਾਰਨ ਜੋਗੇ ਕਦ ਸਨ। ਸੋ ਐਨੀ ਫੌਜ ਜਦ ਕਦੇ ਰੁਕ ਕੇ ਪਾਣੀ ਜਾਂ ਖਾਣੇ ਵੱਲ ਹੋ ਜਾਏ ਤਾਂ ਵਿਰੋਧੀ ਨੂੰ ਤਾਂ ਮੌਕਾ ਮਿਲ ਹੀ ਜਾਂਦਾ ਹੈ। ਕੁਤਬੇ ਤੇ ਬਾਹਮਣੀ ਪਿੰਡਾਂ ਵਿਚਾਲੇ ਇੱਕ ਪਾਣੀ ਦੀ ਢਾਬ ਸੀ, ਜਿਸ ਬਾਰੇ ਸਿੱਖ ਵਹੀਰ ਦੀ ਅਗਵਾਈ ਕਰ ਰਹੇ ਮਲਵਈ ਵਕੀਲਾਂ ਨੂੰ ਪਤਾ ਸੀ। "ਖਾਲਸਾ ਜੀ, ਇਸ ਸਾਰੇ ਰਾਹ ਵਿੱਚ ਇਹੋ ਇੱਕ ਢਾਬ ਹੈ ਪਾਣੀ ਦੀ। ਅੱਗੇ ਹੋਰ ਕੋਈ ਸਰੋਤ ਨਹੀਂ ਆਉਂਦਾ। ਜਿਹੜਾ ਇੱਥੇ ਤਿਹਾਇਆ ਰਹਿ ਗਿਆ, ਮਤ ਆਸ ਰੱਖੋ ਕਿ ਅੱਗੇ ਕਿਤੇ ਪਾਣੀ ਮਿਲ ਜਾਏਗਾ।" ਭਾਈ ਸੰਗੂ ਸਿੰਘ ਸਰਦਾਰ ਜੱਸਾ ਸਿੰਘ ਨੂੰ ਹੱਸਦਿਆਂ ਬੋਲੇ, "ਸਾਰਾ ਵਹੀਰ ਇੱਥੋਂ ਹੀ ਜਲ ਛਕੇਗਾ। ਘੇਰੇ ਵਾਲੇ ਸਾਰੇ ਸਿੰਘਾਂ ਨੂੰ ਖ਼ਬਰ ਲਾ ਦਿਓ ਕਿ ਜਾਨਾਂ ਵਾਰ ਕੇ ਵੀ ਜੇ ਵਹੀਰ ਦੀ ਤੇਹ ਮਿਟਾਉਣੀ ਪਵੇ ਤਾਂ ਜਾਨ ਵਾਰਨ ਲੱਗੇ ਪਲ ਨਾ ਲਾਓ।" ਸੁੱਖ ਦੇ ਸਮੇਂ ਵਿੱਚ ਲੰਗਰ ਲਾਉਣੇ, ਪਿਆਓ ਬਣਾਉਣੇ ਤਾਂ ਸੌਖੇ ਸਨ, ਪਰ ਐਸੀ ਬਿਪਤਾ ਦੀ ਘੜੀ ਜਿੱਥੇ ਤਿਹਾਇਆਂ ਨੂੰ ਜਲ ਛਕਾਉਣ ਲਈ ਸਰੀਰ ਲੇਖੇ ਲੱਗ ਜਾਣ, ਪਰ ਸਵਾਰਥ ਸੇਵਾ ਨਿਭਾਉਣ ਦਾ ਆਪਣਾ ਆਨੰਦ ਹੈ। ਸਰਦਾਰ ਜੱਸਾ ਸਿੰਘ ਨੇ ਮਿਸਲਾਂ ਦੇ ਸਾਰੇ ਸਿੰਘਾਂ ਤੱਕ ਖ਼ਬਰ ਪਹੁੰਚਾ ਦਿੱਤੀ ਕਿ ਪਾਣੀ ਦੀ ਢਾਬ ਤੇ ਪਹੁੰਚ ਕੇ ਪਹਿਲਾਂ ਸਾਰੇ ਵਹੀਰ ਨੂੰ ਪਾਣੀ ਪਿਆਉਣਾ ਹੈ ਤੇ ਮਗਰੋਂ ਆਪ ਛਕਣਾ ਹੈ। ਉਧਰ ਅਫਗਾਨ ਸੂਹੀਆਂ ਨੇ ਵੀ ਆਪਣੇ ਫੌਜਦਾਰਾਂ ਨੂੰ ਇਸ ਢਾਬ ਦੀ ਸੂਹ ਦੇ ਦਿੱਤੀ।
ਪਠਾਣਾਂ ਲਈ ਤਾਂ ਇਹ ਢਾਬ ਜ਼ਮਜ਼ਮ ਚਸ਼ਮੇ ਵਾਂਗ ਸੀ ਤੇ ਜੇ ਇੱਥੇ ਕਬਜ਼ਾ ਹੋ ਜਾਂਦਾ ਤਾਂ ਇਹ ਪਾਣੀ ਕਿਸੇ ਆਬੇ-ਹਯਾਤ ਤੋਂ ਘੱਟ ਨਹੀਂ ਹੋਣਾ ਸੀ। ਹੁਣ ਵੱਡੀ ਲੜਾਈ ਇਹੋ ਹੋਣੀ ਸੀ ਕਿ ਢਾਬ 'ਤੇ ਕਬਜ਼ਾ ਕਿਸ ਧਿਰ ਦਾ ਹੁੰਦਾ ਹੈ। ਜੋ ਵੀ ਢਾਬ 'ਤੇ ਪਹਿਲਾਂ ਪਹੁੰਚ ਜਾਂਦਾ, ਜੰਗ ਵਿੱਚ ਪਾਸਾ ਉਸੇ ਦਾ ਭਾਰਾ ਹੋ ਜਾਣਾ ਸੀ। ਇੱਕ ਤਾਂ ਉਸ ਦਲ ਨੇ ਆਪ ਤੇਹ ਮਾਰ ਲੈਣੀ ਸੀ ਤੇ ਦੂਜਾ ਵਿਰੋਧੀ ਫ਼ੌਜ ਨੂੰ ਵੀ ਪਾਣੀ ਤੋਂ ਦੂਰ ਰੱਖਣਾ ਸੀ। ਜ਼ੈਨੇ ਹੋਰੀਂ ਢਾਬ ਦੇ ਮੂਹਰਲੇ ਪਾਸਿਓਂ ਮਾਰੋ-ਮਾਰ ਕਰਦੇ ਆ ਰਹੇ ਸਨ। ਬਾਬਾ ਸ਼ਾਮ ਸਿੰਘ ਤੇ ਸਰਦਾਰ ਜੱਸਾ ਸਿੰਘ ਕੁਝ ਕੁ ਲੜਾਕੇ ਸਿੰਘਾਂ ਨੂੰ ਨਾਲ ਲੈ ਕੇ ਉਹਨਾਂ ਦੇ ਟਾਕਰੇ ਲਈ ਅੱਗੇ ਵਧੇ। ਇਹ ਇੱਕ ਛੋਟਾ ਜੱਥਾ ਸੀ, ਕਿਉਂਕਿ ਆਪਣੇ ਨਾਲ ਦੇ ਬਾਕੀ ਸਿੰਘਾਂ ਨੂੰ ਸਰਦਾਰ ਜੱਸਾ ਸਿੰਘ ਵਹੀਰ ਦੀ ਰਾਖੀ ਤੇ ਢਾਬ ਉੱਤੇ ਕਬਜ਼ੇ ਲਈ ਪਿੱਛੇ ਛੱਡ ਗਏ ਸਨ। ਵਹੀਰ ਲਗਭਗ ਢਾਬ ਦੇ ਕੋਲ ਪਹੁੰਚ ਚੁੱਕਾ ਸੀ। ਸਾਰੇ ਸਿੱਖ ਦਲ ਨੇ ਵਹੀਰ ਨੂੰ ਆਪਣੇ ਘੇਰੇ ਵਿੱਚ ਲੈ ਲਿਆ। ਮਿਸਲਾਂ ਵਾਲੇ ਸੂਰਮੇ ਸਿੰਘਾਂ ਦੀਆਂ ਭਗੌਤੀਆਂ ਸਾਰੇ ਦਿਨ ਵਿੱਚ ਕੁਝ ਪਲਾਂ ਲਈ ਵੀ ਮਿਆਨਾਂ ਵਿੱਚ ਨਹੀਂ ਪਈਆਂ ਸਨ। ਢਾਬ ਉੱਤੇ ਸਿੰਘਾਂ ਦਾ ਕਬਜ਼ਾ ਹੋ ਚੁੱਕਾ ਸੀ। "ਇਹੋ ਇੱਕ ਮੌਕਾ ਹੈ, ਜੇ ਸਾਰੀ ਵਾਹ ਲਾ ਦਿਓ ਤਾਂ ਇਹਨਾਂ ਸਿੱਖਾਂ ਦੀਆਂ ਕਬਰਾਂ ਇਸੇ ਢਾਬ ਦੇ ਕਿਨਾਰਿਆਂ 'ਤੇ ਬਣਨਗੀਆਂ।" ਘੋੜਾ ਭਜਾਉਂਦਾ ਹੋਇਆ ਜ਼ੈਨਾ ਬੋਲਿਆ। ਲੱਛਮੀ ਨਰਾਇਣ ਵੀ ਹਰ-ਹਰ ਮਹਾਂਦੇਵ ਕਹਿੰਦਿਆਂ ਅੱਗੇ ਵਧਿਆ। "ਸਿੱਖਾਂ ਦਾ ਛੋਟਾ ਜੱਥਾ ਹੀ ਹੈ ਸਿਪਾਹੀਓ, ਟੁੱਟ ਕੇ ਪੈ ਜਾਓ। ਹਰ-ਹਰ ਮਹਾਂਦੇਵ।" ਲੱਛਮੀ ਨੇ ਆਪਣੀ ਫ਼ੌਜ ਨੂੰ ਵੰਗਾਰਿਆ ਤੇ ਜੈ ਬਜਰੰਗਬਲੀ ਦੇ ਜੈਕਾਰੇ ਛੱਡਦਿਆਂ ਖਰੜ ਵਾਲੀ ਫ਼ੌਜ ਅੱਗੇ ਵਧੀ। ਵੱਡੇ ਭਰੋਸੇ ਤੇ ਜ਼ੇਰਿਆਂ ਵਾਲਾ ਛੋਟਾ ਜੱਥਾ। ਸਰਦਾਰ ਜੱਸਾ ਸਿੰਘ ਨੂੰ ਸ਼ਾਇਦ ਲੱਛਮੀ ਨਰਾਇਣ ਦੀ ਆਵਾਜ਼ ਸੁਣ ਗਈ ਸੀ, ਸੋ ਉਹ ਬੋਲੇ, "ਗਿਣਤੀਆਂ ਤਾਂ ਨਜ਼ਰਾਂ ਦਾ ਧੋਖਾ ਹੀ ਨੇ ਲੱਛਮੀ ਨਰਾਇਣ, ਤਕੜਾ ਰਹੀਂ, ਕਿਤੇ ਛੋਟਾ ਜੱਥਾ ਵੱਡੀ ਸੱਟ ਨਾ ਮਾਰ ਦਵੇ।" ਸਿੰਘਾਂ ਨੇ ਸ਼ਹੀਦ ਸਿੰਘਾਂ ਦਾ ਧਿਆਨ ਧਰ ਕੇ ਉੱਪਰ ਵੱਲ ਵੇਖਿਆ। "ਹੇ ਸ਼ਹੀਦੋ ਸਿੰਘੋ, ਨਿਮਾਣਿਆਂ ਦੇ ਅੰਗ-ਸੰਗ ਸਹਾਈ ਹੋਣਾ ਤੇ ਬਲ ਬਖ਼ਸ਼ਣਾ।" ਕਹਿੰਦਿਆਂ ਸਰਦਾਰ ਜੱਸਾ ਸਿੰਘ ਨੇ ਘੋੜਾ ਦੌੜਾਇਆ। ਹਨੇਰੀ ਦੀ ਤੇਜ਼ੀ ਨਾਲ ਸਿੰਘਾਂ ਵੱਲ ਵਧ ਰਹੇ ਜ਼ੈਨ ਖਾਂ ਨੇ ਇੱਕਦਮ ਆਪਣੇ ਘੋੜੇ ਦੀ ਲਗਾਮ ਖਿੱਚੀ। ਘੋੜਾ ਡਿੱਗਦਾ-ਡਿੱਗਦਾ ਮਸਾਂ ਬਚਿਆ। "ਇਹ ਕੈਸਾ ਛਲਾਵਾ ਹੈ?" ਜ਼ੈਨਾ ਬੋਲਿਆ। ਉਸਦੇ ਕੁਝ ਸਮਝ ਨਹੀਂ ਆ ਰਿਹਾ ਸੀ। ਭੀਖਨ ਖਾਂ ਤਾਂ ਪਹਿਲਾਂ ਹੀ ਡਰੂ ਸੀ, ਸੋ ਐਸੇ ਸਮੇਂ ਵਿੱਚ ਉਸ ਨੇ ਕਿੱਥੋਂ ਲੱਭਣਾ ਸੀ। ਜ਼ੈਨਾ ਲੱਛਮੀ ਨਰਾਇਣ ਨੂੰ ਭਾਲਣ ਲੱਗਾ ਕਿ ਸ਼ਾਇਦ ਉਸ ਨੂੰ ਕੁਝ ਪਤਾ ਹੋਵੇ, ਪਰ ਲੱਛਮੀ ਨਰਾਇਣ ਤਾਂ ਫ਼ੌਜ ਦੇ ਪਰਲੇ ਪਾਸੇ ਆਪ ਹੈਰਾਨ ਹੋਇਆ ਖਲੋਤਾ ਸੀ। ਹਰ-ਹਰ ਉਸਦੇ ਮੂੰਹ ਵਿੱਚੋਂ ਨਿਕਲਿਆ ਤੇ ਮਹਾਂਦੇਵ ਬੋਲਿਆ ਵੀ ਨਹੀਂ ਗਿਆ। ਲੱਛਮੀ ਨਰਾਇਣ ਦੀ ਤਾਂ ਸਾਰੀ ਫ਼ੌਜ ਹੀ ਰੁਕ ਗਈ। ਹੋਇਆ ਇਹ ਕਿ ਜਿਉਂ ਹੀ ਸਰਦਾਰ ਜੱਸਾ ਸਿੰਘ ਦਾ ਛੋਟਾ ਜੱਥਾ ਪਠਾਣਾਂ ਵੱਲ ਵਧਿਆ ਤਾਂ ਜ਼ੈਨ ਖਾਨ ਨੇ ਦੇਖਿਆ ਕਿ ਲੱਖਾਂ ਘੋੜਸਵਾਰਾਂ ਦੀ ਫ਼ੌਜ ਸਿੰਘਾਂ ਦੇ ਪਿੱਛੇ ਅਸਮਾਨੋਂ ਉਤਰੀ ਤੇ ਜ਼ੈਨ ਖਾਂ ਦੀ ਫ਼ੌਜ ਵੱਲ ਵਧਣ ਲੱਗੀ। ਅੰਬਰ ਵਿੱਚੋਂ ਲਗਾਤਾਰ ਉਤਰ ਰਹੇ ਘੋੜਸਵਾਰ ਮਲੇਰਕੋਟਲੇ, ਸਰਹੰਦ ਤੇ ਖਰੜ ਵਾਲੀ ਸਾਰੀ ਫ਼ੌਜ ਨੇ ਦੇਖੇ। ਕੁਝ ਸੈਂਕੜੇ ਸਿੰਘਾਂ ਦਾ ਛੋਟਾ ਜੱਥਾ ਕਿਵੇਂ ਪਲਾਂ ਵਿੱਚ ਹੀ ਲੱਖਾਂ ਦਾ ਹੋ ਗਿਆ, ਕਿਸੇ ਦੇ ਕੁਝ ਸਮਝ ਨਾ ਆਇਆ। ਹੁਣ ਸਿੱਖ ਟੁਕੜੀ ਇੱਕ ਵੱਡੇ ਦਲ ਦਾ ਰੂਪ ਧਾਰ ਚੁੱਕੀ ਸੀ।
ਜ਼ੈਨ ਖਾਂ ਦੇ ਤਾਂ ਦੇਖਦਿਆਂ ਹੀ ਪਸੀਨੇ ਛੁੱਟ ਗਏ। ਇਸ ਤੋਂ ਪਹਿਲਾਂ ਕਿ ਉਹ ਕੁਝ ਬੋਲਦਾ, ਸਿੰਘਾਂ ਨੇ ਹੱਲਾ ਕਰ ਦਿੱਤਾ। "ਦਿਸਦਿਆਂ ਨਾਲ ਤਾਂ ਚੱਲੋ ਫੇਰ ਵੀ ਕੋਈ ਲੜ ਲਵੇ, ਪਰ ਅਣਦਿਸਿਆਂ ਨਾਲ ਕੋਈ ਕਿਵੇਂ ਲੜੇ?" ਡਰ ਵਿੱਚ ਬੁੜਬੁੜਾਉਂਦਾ ਹੋਇਆ ਜ਼ੈਨ ਖਾਂ ਪਿੱਛੇ ਨੂੰ ਭੱਜਿਆ। ਸਿੰਘ ਪਠਾਣਾਂ ਦੇ ਆਹੂ ਲਾਹੁਣ ਲੱਗੇ। ਥੋੜ੍ਹੀ ਪਿਛਾਂਹ ਖਲੋਤਾ ਲਛਮੀ ਨਰਾਇਣ ਅੱਖਾਂ ਮਲ-ਮਲ ਕੇ ਦੇਖ ਰਿਹਾ ਸੀ। ਉਸ ਨੂੰ ਆਪਣੇ ਕਹੇ ਛੋਟਾ ਜਿਹਾ ਜੱਥਾ ਵਾਲੇ ਬੋਲਾਂ 'ਤੇ ਨਮੋਸ਼ੀ ਹੋਣ ਲੱਗੀ। ਉਹ ਇੱਕਦਮ ਘੋੜੇ ਤੋਂ ਉੱਤਰ ਗਿਆ ਤੇ ਪਿੱਛੇ ਨੂੰ ਭੱਜਿਆ। ਫੇਰ ਮੁੜਿਆ, ਘੋੜੇ 'ਤੇ ਸਵਾਰ ਹੋਇਆ। ਘੋੜਾ ਮੋੜਨਾ ਚਾਹਿਆ, ਪਰ ਉਹ ਨਾ ਮੁੜਿਆ। ਲਛਮੀ ਫੇਰ ਘੋੜੇ ਤੋਂ ਉੱਤਰ ਕੇ ਪਿੱਛੇ ਵੱਲ ਨੂੰ ਦੌੜਿਆ। ਇਹ ਸਭ ਉਹ ਕਿਸੇ ਬੇਸੁਰਤੀ ਵਿੱਚ ਕਰ ਰਿਹਾ ਸੀ। "ਸ਼ਹੀਦ ਸਿੰਘ ਆ ਗਏ ਹਨ।" ਲਛਮੀ ਨਰਾਇਣ ਦੀ ਫੌਜ ਵਿੱਚੋਂ ਖਰੜ ਦਾ ਇੱਕ ਹਿੰਦੂ ਸਿਪਾਹੀ ਬੋਲਿਆ। "ਸ਼ਹੀਦ ਸਿੰਘ ਆ ਗਏ ਹਨ। ਕੱਲੇ-ਕੱਲੇ ਸਿੰਘ ਨਾਲ ਸਵਾ-ਸਵਾ ਲੱਖ। ਇਹ ਫੌਜ ਹੁਣ ਅਣਗਿਣਤ ਹੋ ਜਾਵੇਗੀ। ਮੁਕਾਬਲਾ ਤਾਂ ਇਹਨਾਂ ਦਾ ਪਹਿਲਾਂ ਹੀ ਨਹੀਂ ਹੋ ਸਕਦਾ ਸੀ, ਪਰ ਹੁਣ ਲੜਨਾ ਤਾਂ ਬਿਲਕੁਲ ਮੂਰਖਤਾ ਹੈ। ਜਾਂ ਤਾਂ ਗੋਡੇ ਟੇਕ ਦਿਓ ਜਾਂ ਭੱਜ ਜਾਓ।" ਇੰਨਾ ਕਹਿੰਦਿਆਂ ਉਹ ਸਿਪਾਹੀ ਗੋਡਿਆਂ ਭਾਰ ਹੋ ਗਿਆ। ਜ਼ੈਨ ਖਾਂ ਨੇ ਜੰਘ ਵਿੱਚੋਂ ਐਸਾ ਘੋੜਾ ਦੌੜਾਇਆ ਕਿ ਉਹ ਸਿੱਧਾ ਅਬਦਾਲੀ ਕੋਲ ਜਾ ਕੇ ਰੁਕਿਆ। "ਰਫ਼ਤਾਰ ਤੇਰੇ ਘੋੜੇ ਦੀ ਐਸੀ ਹੈ ਜਿਵੇਂ ਜਿੱਤ ਦੀ ਖ਼ਬਰ ਦੇਣ ਆਇਆ ਹੋਵੇ ਤੇ ਤੇਰੇ ਮੂੰਹ ਦਾ ਰੰਗ ਇੰਜ ਉੱਡਿਆ ਹੋਇਆ ਹੈ ਜਿਵੇਂ ਸਿੰਘਾਂ ਨੇ ਤੇਰੀ ਸਾਰੀ ਫੌਜ ਮਾਰ ਦਿੱਤੀ ਹੋਵੇ।" ਜ਼ੈਨ ਖਾਂ ਨੂੰ ਦੇਖਦਿਆਂ ਅਬਦਾਲੀ ਬੋਲਿਆ। "ਮੇਰੇ ਬਾਪ ਕੀ ਤੌਬਾ ਹਜ਼ੂਰ, ਮੂਹਰਿਓਂ ਨਹੀਂ ਘੇਰੇ ਜਾ ਸਕਦੇ ਇਹ।" ਜ਼ੈਨ ਖਾਂ ਬੋਲਿਆ। "1 ਲੱਖ ਫੌਜ ਹੈ ਤੁਹਾਡੇ ਕੋਲ ਤੇ ਸਿੰਘ ਆਪ ਹੀ ਕਹਿੰਦਾ ਸੈਂ ਕਿ ਲੜਾਕੇ ਸਿੰਘ 10,000 ਵੀ ਨਹੀਂ। ਕਾਇਰਤਾ ਨਹੀਂ ਤਾਂ ਹੋਰ ਕੀ ਹੈ ਇਹ, ਜਦ ਤੂੰ ਕਹਿੰਦਾ ਹੈਂ ਕਿ ਮੂਹਰਿਓਂ ਨਹੀਂ ਘੇਰੇ ਜਾ ਸਕਦੇ?" "ਜਾਨ ਬਖ਼ਸ਼ੋ ਹਜ਼ੂਰ, ਮੈਨੂੰ ਭੁਲੇਖਾ ਲੱਗ ਗਿਆ। ਸਿੰਘ ਸੈਂਕੜੇ ਹਜ਼ਾਰਾਂ ਨਹੀਂ, ਲੱਖਾਂ ਦੀ ਗਿਣਤੀ ਵਿੱਚ ਹਨ। ਵੇਖਣ ਨੂੰ ਭਾਵੇਂ ਕੋਈ ਭੁਲੇਖਾ ਖਾ ਜਾਵੇ ਤੇ ਇਹਨਾਂ ਨੂੰ ਮੁੱਠੀ ਭਰ ਸਮਝ ਲਵੇ, ਪਰ ਅਸਲ ਵਿੱਚ ਇਹ ਮਾਰੂਥਲਾਂ ਦਾ ਰੇਤਾ ਨੇ ਜਹਾਂਪਨਾਹ। ਇਹ ਤਾਂ ਕੋਈ ਛਲਾਵਾ ਹੈ ਕਿ ਜਦ ਤੁਰੇ ਜਾਂਦੇ ਹਨ ਤਾਂ ਬਹੁਤ ਥੋੜ੍ਹੇ ਜਾਪਦੇ ਹਨ, ਪਰ ਜਦ ਜੰਗ ਲੜਨ ਲੱਗਦੇ ਹਨ ਤਾਂ ਪਤਾ ਨਹੀਂ ਭਮੱਕੜਾਂ ਵਾਂਗ ਕਿੱਥੋਂ ਨਿਕਲ ਆਉਂਦੇ ਹਨ। ਨਹੀਂ, ਨਹੀਂ, ਭਮੱਕੜਾਂ ਵਾਂਗ ਨਹੀਂ, ਉਹ ਪਤੰਗਿਆਂ ਵਾਂਗ ਜੋ ਸ਼ਮ੍ਹਾ ਦੇਖ ਕੇ ਆਪਾ ਕੁਰਬਾਨਾਂ ਕਰਨ ਲਈ ਖਿੱਚੇ ਆਉਂਦੇ ਹਨ। ਤੇ ਇਹਨਾਂ ਦੀ ਸ਼ਮ੍ਹਾ ਜੰਗ ਦਾ ਮੈਦਾਨ ਹੀ ਹੈ।" "ਕੀ ਬਕਵਾਸ ਕਰ ਰਿਹੈਂ?" ਅਬਦਾਲੀ ਨੇ ਜ਼ੈਨ ਖਾਂ ਨੂੰ ਨਾ ਰੋਕਦਾ ਤਾਂ ਪਤਾ ਨਹੀਂ ਉਹ ਹੋਰ ਕੀ ਕੁਝ ਬੋਲੀ ਜਾਂਦਾ। ਪਰ ਇਹ ਨਹੀਂ ਕਿ ਜੋ ਜ਼ੈਨਾ ਬੋਲ ਰਿਹਾ ਸੀ, ਕਿਸੇ ਬੇਸੁਰਤੀ ਵਿੱਚ ਬੋਲ ਰਿਹਾ ਸੀ। ਉਹ ਪੂਰਾ ਚੇਤੰਨ ਸੀ। ਉਸ ਨੇ ਜਾਣ-ਬੁੱਝ ਕੇ ਸ਼ਹੀਦ ਸਿੰਘਾਂ ਦੇ ਆਉਣ ਦੀ ਗੱਲ ਅਬਦਾਲੀ ਤੋਂ ਲੁਕਾ ਲਈ ਸੀ। ਉਹ ਚਾਹੁੰਦਾ ਸੀ ਕਿ ਉਸ ਨੂੰ ਗਿੱਦੀ ਕਾਇਰ ਹੋਣ ਤੋਂ ਪਹਿਲਾਂ ਅਬਦਾਲੀ ਖ਼ੁਦ ਉਹ ਵਰਤਾਰਾ ਦੇਖੇ ਤੇ ਪਤਾ ਲੱਗੇ ਕਿ ਅਸਲ ਵਿੱਚ ਵਾਪਰ ਕੀ ਰਿਹਾ ਹੈ। "ਤੁਸੀਂ ਹਜ਼ੂਰ ਆਪਣੇ ਲੜਾਕਿਆਂ ਨੂੰ ਅੱਗੇ ਕਰੋ। ਸਾਡੀ ਤੌਬਾ ਹੈ ਜਹਾਂਪਨਾਹ। ਤੁਸੀਂ ਖ਼ੁਦ ਰਣਾਂ ਦੇ ਜੇਤੂ ਹੋ। ਅਸੀਂ ਤਾਂ ਤੁਹਾਡੀਆਂ ਮਾਰੀਆਂ ਮਾਰਾਂ 'ਤੇ ਕਦੇ-ਕਦਾਈਂ ਤੈਸ਼ ਵਿੱਚ ਆ ਜਾਂਦੇ ਹਾਂ ਤੇ ਆਪਣੇ ਆਪ ਨੂੰ ਸੂਰਮੇ ਸਮਝ ਬੈਠਦੇ ਹਾਂ। ਸਾਡੀ ਭਿਆਂ ਹੈ ਹਜ਼ੂਰ, ਇਹ ਮੈਦਾਨ ਵੀ ਤੁਸੀਂ ਹੀ ਸਰ ਕਰ ਸਕਦੇ ਹੋ।"
ਜ਼ੈਨ ਖਾਂ ਇੱਕੋ ਵੇਲੇ ਕਈ ਪੱਤੇ ਖੇਡ ਰਿਹਾ ਸੀ ਤੇ ਅਬਦਾਲੀ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਜ਼ੈਨੇ ਦੀਆਂ ਗੱਲਾਂ 'ਤੇ ਗੁੱਸਾ ਕਰੇ ਜਾਂ ਆਪਣੇ ਯੋਧੇ ਹੋਣ ਦਾ ਮਾਣ। ਪਰ ਜਦ ਕੋਈ ਆ ਕੇ ਇਹ ਕਹਿ ਦੇਵੇ ਕਿ ਅਸੀਂ ਤਾਂ ਤੁਹਾਡੇ ਗਊਆਂ ਹਾਂ ਹਜ਼ੂਰ, ਮਾਰੋ ਚਾਹੇ ਰੱਖ ਲਓ, ਤਾਂ ਅਬਦਾਲੀ ਵੀ ਕੀ ਕਰੇ? ਹੰਕਾਰ ਤਾਂ ਹੋ ਸਕਦਾ ਅਬਦਾਲੀ ਨੂੰ ਨਾ ਆਇਆ ਹੋਵੇ, ਪਰ ਜ਼ੈਨੇ ਦੀਆਂ ਗੱਲਾਂ ਨੇ ਉਸ ਦਾ ਤੇ ਉਸ ਦੀ ਫੌਜ ਦਾ ਮਾਣ ਤਾਂ ਵਧਾਇਆ ਹੀ ਸੀ। ਕੀ ਹੋਇਆ ਜੇ ਅਸੀਂ ਸਵੇਰ ਦੇ ਸਿੰਘਾਂ ਨਾਲ ਭਿੜ ਰਹੇ ਹਾਂ ਤੇ ਉਹਨਾਂ ਨੂੰ ਮਾਰ ਨਹੀਂ ਸਕੇ? ਹਮਲਾ ਵੀ ਤਾਂ ਅਸੀਂ ਪੂਰੀ ਰਣਨੀਤੀ ਨਾਲ ਨਹੀਂ ਕੀਤਾ। ਜੇ ਅਸੀਂ ਪਾਣੀਪਤ ਵਾਂਗ ਆਪਣੀ ਆਈ 'ਤੇ ਆ ਗਏ ਤਾਂ ਦੁਨੀਆ ਭੁੱਲ ਜਾਵੇਗੀ ਕਿ ਧਰਤੀ 'ਤੇ ਕੋਈ ਸਿੱਖ ਨਾਂ ਦੀ ਕੌਮ ਵੀ ਵਸਦੀ ਸੀ। ਆਪਣੇ ਇੱਕ ਸੈਨਾਪਤੀ ਨਾਲ ਗੱਲ ਕਰਦਿਆਂ ਅਬਦਾਲੀ ਬੋਲਿਆ। ਇਹ ਗੱਲ ਉਸ ਲਈ ਤੇ ਸੈਨਾਪਤੀ ਲਈ ਵੀ ਦਿਲ ਨੂੰ ਧਰਵਾਸ ਦੇਣ ਵਾਲੀ ਸੀ। ਭਾਵੇਂ ਅੰਦਰੋਂ ਅਬਦਾਲੀ ਜਾਣਦਾ ਸੀ ਕਿ ਪੰਜਾਬ ਤੇ ਪਾਣੀਪਤ ਦੀ ਮਿੱਟੀ ਦੀ ਤਾਸੀਰ ਬਿਲਕੁਲ ਵੱਖਰੀ ਹੈ। ਪੰਜਾਬ ਕਦੇ ਰਾਜਗੱਦੀਆਂ ਬਚਾਉਣ ਲਈ ਨਹੀਂ ਲੜਿਆ ਤੇ ਨਾ ਹੀ ਲੜੇਗਾ। ਪਰ ਫੇਰ ਵੀ ਉਹ ਜ਼ੈਨੇ ਦੀਆਂ ਗੱਲਾਂ ਤੋਂ ਬਾਅਦ ਆਪਣੇ ਆਪ ਨੂੰ ਇਹ ਧਰਵਾਸ ਵੀ ਦੇ ਰਿਹਾ ਸੀ। ਅਸੀਂ ਕਿਹੜਾ ਇੱਥੇ ਕੋਈ ਜੰਗ ਜਿੱਤਣ ਆਏ ਸੀ? ਅਸੀਂ ਤਾਂ ਸਿੰਘਾਂ ਨੂੰ ਸਬਕ ਸਿਖਾਉਣ ਆਏ ਸੀ ਤੇ ਇਹਨਾਂ ਦੇ ਸੈਂਕੜੇ ਪਰਿਵਾਰ ਮਾਰ ਕੇ ਅਸੀਂ ਸਬਕ ਸਿਖਾ ਵੀ ਦਿੱਤਾ ਹੈ। ਪਰ ਜੇ ਇਹਨਾਂ ਦੀ ਟੈਂ ਹਜੇ ਵੀ ਨਹੀਂ ਗਈ ਤਾਂ ਉਹ ਟੈਂ ਭੰਨਣ ਲਈ ਹੁਣ ਅਸੀਂ ਇਸ ਨੂੰ ਜੰਗ ਦਾ ਮੈਦਾਨ ਜਾਣ ਕੇ ਹੀ ਲੜਾਂਗੇ। ਸਿੱਖ ਸਰਦਾਰਾਂ ਨੇ ਪਾਣੀ ਦੀ ਢਾਬ ਤੋਂ ਦੇਖਿਆ ਕਿ ਸਮੁੰਦਰ ਦੀ ਇੱਕ ਬਹੁਤ ਵੱਡੀ ਛੱਲ ਵਾਂਗ ਅਬਦਾਲੀ ਦੀ ਫੌਜ ਅੱਗੇ ਵਧ ਰਹੀ ਹੈ। ਸਰਦਾਰ ਚੜ੍ਹਤ ਸਿੰਘ ਤੇ ਸਰਦਾਰ ਜੱਸਾ ਸਿੰਘ ਇਕੱਠੇ ਪਹਿਲੀ ਕਤਾਰ ਵਿੱਚ ਆ ਖਲੋਤੇ ਤੇ ਬੰਦੂਕਾਂ ਰਾਮਜੰਗਿਆਂ ਦੀ ਇੱਕ ਛਲਕ ਕੀਤੀ। ਅਬਦਾਲੀ ਦੀਆਂ ਪਹਿਲਾਂ ਕਤਾਰਾਂ ਦੇ ਕਈ ਸਿਪਾਹੀ ਮਾਰੇ ਗਏ। ਪਠਾਣਾਂ ਦੀ ਰਫ਼ਤਾਰ ਕੁਝ ਘੱਟ ਹੋਈ। ਸਰਦਾਰ ਚੜ੍ਹਤ ਸਿੰਘ ਭੱਜ ਕੇ ਵਹੀਰ ਕੋਲ ਆ ਖਲੋਤਾ। ਪਰ ਐਤਕੀਂ ਸਰਦਾਰ ਜੱਸਾ ਸਿੰਘ ਮਗਰ ਨਹੀਂ ਮੁੜਿਆ। ਉਹ ਪਹਿਲੀ ਕਤਾਰ ਵਿੱਚ ਅਡੋਲ ਖਲੋਤਾ ਸੀ। ਅਫ਼ਗਾਨ ਫੌਜ ਅੱਗੇ ਵਧਦੀ ਆ ਰਹੀ ਸੀ ਤੇ ਸਰਦਾਰ ਜੱਸਾ ਸਿੰਘ ਟਸ ਤੋਂ ਮਸ ਨਹੀਂ ਹੋ ਰਿਹਾ ਸੀ। ਸਰਦਾਰ ਜੱਸਾ ਸਿੰਘ ਨੂੰ ਹਾਥੀ 'ਤੇ ਬੈਠਾ ਅਬਦਾਲੀ ਸਾਫ਼-ਸਾਫ਼ ਦਿਖ ਰਿਹਾ ਸੀ। ਉਸ ਨੇ ਆਪਣੀ ਬੰਦੂਕ ਹਾਥੀ ਵੱਲ ਸਿੱਧੀ ਕੀਤੀ। ਕੁਝ ਸਮਾਂ ਲਾਇਆ, ਸ਼ਿਸ਼ਤ ਬੰਨ੍ਹੀ, ਬੰਦੂਕ ਤੋਂ ਇੱਕ ਪਲ ਲਈ ਅੱਖ ਪਾਸੇ ਕੀਤੀ ਤੇ ਅਬਦਾਲੀ ਨੂੰ ਦੇਖਿਆ। ਸ਼ਾਇਦ ਸਰਦਾਰ ਅਬਦਾਲੀ ਦੀ ਦੂਰੀ ਦੇਖ ਰਿਹਾ ਸੀ, ਪਰ ਅੱਖ ਬੰਦੂਕ ਨਾਲ ਲਾਈ, ਸ਼ਿਸ਼ਤ ਬੰਨ੍ਹੀ ਤੇ ਤਾੜ ਕਰਦੀ ਹੋਈ ਗੋਲੀ ਚਲਾਈ। ਹਾਥੀ ਦੀ ਚਿਘਾੜ ਨਿਕਲੀ। ਅਫ਼ਗਾਨ ਸੈਨਾ ਦੇ ਚਿਹਰਿਆਂ ਦੇ ਰੰਗ ਪੀਲੇ ਪੈ ਗਏ। ਸ਼ੁਕਰੀਆ, ਧੰਨਵਾਦ। ਕੱਲ੍ਹ ਮਿਲਦੇ ਹਾਂ ਜੀ ਨਵੇਂ ਅਧਿਆਏ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।